ਇੱਕੀ ਜੂਨ ਨੂੰ ਅੰਤਰਰਾਸ਼ਟਰੀ ਯੋਗਾ ਦਿਵਸ ਹੈ ਔਰ ਯੋਗਾ ਦਿਵਸ ਦੇ ਉੱਤੇ ਅ, ਹਰ ਸਕੂਲ ਕਾਲਜ ਦੇ ਵਿੱਚ ਯੋਗਾ ਕਰਵਾਇਆ ਜਾਂਦਾ ਹੈ। ਅ, ਯੋਗਾ ਨੂੰ ਪ੍ਰਮੋਟ ਕਰਨ ਦੇ ਲਈ ਇਹ ਇੱਕ ਯੋਗ ਦਿਹਾੜਾ ਚਿੰਨ੍ਹਿਤ ਕੀਤਾ ਗਿਆ ਹੈ ਸਰਕਾਰ ਵੱਲੋਂ, ਪਰ ਇਸ ਤੇ ਇਤਰਾਜ਼ ਜਤਾਇਆ ਹੈ ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ। ਮਾਨ ਵੱਲੋਂ ਅੱਜ ਇੱਕ ਮੈਮੋਰੰਡਮ ਵੀ ਇਸ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਗਿਆ ਹੈ ਕਿ ਸਿੱਖਾਂ ਦੇ ਜਿਹੜੇ ਧਾਰਮਿਕ ਮਾਮਲਿਆਂ ਦੇ ਵਿੱਚ ਯੋਗਾ ਦਿਵਸ ਜਿਹੜਾ ਹੈ ਉਹ ਨਹੀਂ ਹੈ, ਉਹਦੀ ਜਗ੍ਹਾ ਤੇ ਗਤਕਾ ਦਿਵਸ ਹੋਣਾ ਚਾਹੀਦਾ ਹੈ। ਅਸੀਂ ਗੱਲ ਕਰਨੇ ਆ, ਸਰਦਾਰ ਇਮਾਨ ਸਿੰਘ ਮਾਨ ਸਾਡੇ ਨਾਲ ਨੇ। ਅਹ ਮਾਨ ਸਾਹਿਬ, ਯੋਗਾ ਦਿਵਸ ਇੱਕੀ ਤਰੀਕ ਨੂੰ ਮਨਾਇਆ ਜਾ ਰਿਹਾ, ਗਤਕਾ ਵੀ ਇੱਕੀ ਤਰੀਕ ਨੂੰ ਮਨਾਇਆ ਜਾਂਦਾ, ਪਰ ਸਾਨੂੰ ਕਿਉਂ ਇਤਰਾਜ਼ ਹੈ ਇਹਦੇ ਉੱਤੇ?
ਸਾਨੂੰ ਯੋਗਾ ਨਾਲ ਕੋਈ ਇਤਰਾਜ਼ ਨਹੀਂ ਹੈਗਾ, ਪਰ ਜਿਹੜਾ ਸਿੱਖਾਂ ਨੂੰ ਅ, ਗੁਰੂ ਸਾਹਿਬਾਨਾਂ ਨੇ ਸੁਚੇਤ ਕੀਤਾ ਹੈ, ਉਹ ਸਾਨੂੰ ਕਿਹਾ ਹੈਗਾ ਕਿ ਅ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨੋ। ਇਹਦਾ ਮਤਲਬ ਕਿ ਅਸੀਂ ਵੇਦਾਂ ਦੇ ਅਧੀਨ ਨਹੀਂ ਆਪਣਾ ਧਰਮ ਚਲਾਉਂਦੇ ਹੈਗੇ ਆ, ਅਸੀਂ ਗੁਰਸਿੱਖੀ ਅਧੀਨ ਚੱਲਦੇ ਹੈਗੇ ਆ। ਤੇ ਥਾਂ ਥਾਂ ਗੁਰੂ ਸਾਹਿਬ ਕਹਿੰਦੇ ਆ ਕਿ ਯੋਗ ਯੋਗ ਦੇ ਰਾਹ ਰਾਹੀਂ ਰੱਬ ਨਹੀਂ ਪ੍ਰਾਪਤ ਹੁੰਦਾ ਹੈਗਾ। ਸੋ ਇਹ ਸਾਡੇ ਲਈ ਸਿੱਖਿਆ ਨਹੀਂ ਹੈ, ਪਰ ਜਿਹੜਾ ਅ, ਹਿੰਦੂ ਫਲਸਫਾ ਹੈਗਾ, ਪਤੰਜਲੀ ਗ੍ਰੰਥ ਹੈਗਾ, ਵੇਦਾਂ ਤੋਂ ਨਿਕਲਿਆ ਹੋਇਆ ਗਲ- ਗ੍ਰੰਥ ਹੈਗਾ, ਉਹ ਕਹਿੰਦਾ ਹੈ ਕਿ ਯੋਗਾ ਅਭਿਆਸ ਕਿ ਤੁਸੀਂ ਇਹੋ ਜਿਹੇ ਡੰਡ ਕਰਕੇ ਰੱਬ ਦੀ ਨੇੜਤਾ ਕਰ ਸਕਦੇ ਹੈਗੇ ਹੋ। ਇਹ ਜਦ ਅਰਚਨਾ ਨੇ ਉਰੇ ਆ ਕੇ ਯੋਗਾ ਅਭਿਆਸ ਕੀਤਾ ਸੀ, ਐਸਜੀਪੀਸੀ ਨੇ ਉਹਦੇ ਤੇ ਕੇਸ ਪਾਇਆ ਸੀ, ਕਿਉਂਕਿ ਇੱਥੇ ਨਾਮ ਤੀਰਥ ਹੈ, ਨਾਮ ਰਾਹੀਂ ਆਪਾਂ ਰੱਬ ਨੂੰ ਪਾਉਂਦੇ ਹੈਗੇ ਆ, ਨਾ ਕਿ ਆਪਣੇ ਸਰੀਰ ਨੂੰ ਮਰੋੜ ਕੇ ਜਾਂ ਉਹਨੂੰ ਤੰਗ ਕਰਕੇ। ਜਿੱਥੇ ਤੱਕ ਸਰੀਰ ਨੂੰ ਪਾਲਣ ਦੀ ਗੱਲ ਹੈ, ਅ, ਜਿੱਥੇ ਨਾਨਕ ਸਾਹਿਬ ਥਾਂ ਥਾਂ ਉਦਾਸੀਆਂ ਤੇ ਗਏ, ਉਹਨਾਂ ਨੇ ਕਿਹੜਾ ਸਰੀਰ ਬਣਾ ਕੇ ਰੱਖਿਆ ਸੀ, ਖੇਤੀ ਕੀਤੀ, ਸੰਭਾਲ ਕੀਤੀ ਸੀ, ਉੱਥੇ ਦੂਜੇ ਪਾਤਸ਼ਾਹੀ ਨੇ ਖਡੂਰ ਸਾਹਿਬ ਦੇ ਵਿੱਚ ਅਖਾੜਾ ਖੋਲ੍ਹਿਆ, ਘੋਲ ਤੇ ਹੋਰ ਸਰੀਰ ਸੰਭਾਲ ਵਾਸਤੇ ਸਾਨੂੰ ਅਭਿਆਸ ਉੱਥੇ ਦਿੱਤੇ। ਛੇਵੇਂ ਪਾਤਸ਼ਾਹ ਨੇ ਇਹਨੂੰ ਸ਼ਸਤਰ ਵਿੱਦਿਆ 'ਚ ਤਬਦੀਲ ਕੀਤਾ, ਉੱਥੇ ਸਾਨੂੰ ਗੱਤਕਾ, ਅ, ਨੇਜੇਬਾਜੀ, ਘੋੜ ਸਵਾਰੀ, ਆਹ ਸਾਰੀਆਂ ਚੀਜ਼ਾਂ ਸਾਨੂੰ ਦਿੱਤੀਆਂ। ਕਿਉਂ? ਸਰੀਰ ਦੀ ਸੰਭਾਲ ਦੇ ਨਾਲ ਜਿੱਥੇ ਆਪਣਾ ਮਨ ਵੀ ਸਾਫ਼ ਹੁੰਦਾ ਹੈ, ਉੱਥੇ ਦੁਨਿਆਵੀ ਜਿਹੜੇ ਅ, ਲੋੜ ਪੈਂਦੀ ਹੈ, ਜਿੱਥੇ ਕੋਈ ਜ਼ਬਰ ਹੈ, ਜ਼ੁਲਮ ਹੈ, ਉਹਦੇ ਬਰਖਲਾਫ ਸਰੀਰ ਵਰਤਣ ਵਾਸਤੇ, ਸਰੀਰ ਨੂੰ ਸੰਭਾਲਣ ਵਾਸਤੇ ਸਾਰੀ ਵਿੱਦਿਆ ਦਿੱਤੀ ਸੀ। ਸੋ ਜਿਹੜਾ ਫਲਸਫਾ ਸਿੱਖ ਕੌਮ ਦਾ ਹੈਗਾ, ਉਹ ਸਰੀਰ ਰਾਹੀਂ ਰੱਬ ਪ੍ਰਾਪਤ ਕਰਨ ਦਾ ਨਹੀਂ ਹੈ, ਉਹ ਅ, ਹੈਗਾ ਕਿ ਅਸੀਂ ਸਰੀਰ ਨੂੰ ਧਰਮ ਯੁੱਧ ਵਾਸਤੇ ਅਸੀਂ ਵਰਤਣਾ ਹੈਗਾ, ਠੀਕ ਹੈ ਨਾ ਜੀ?
ਜੀ।
ਸੋ ਅ, ਅ, ਇਹ ਗੁਰੂ ਸਾਹਿਬ ਨੇ ਸਪਸ਼ਟ ਸਾਨੂੰ ਗੁਰਬਾਣੀ 'ਚ ਵੀ ਆਖਿਆ ਹੋਇਆ ਹੈਗਾ। ਹੁਣ ਜਿਹੜਾ ਦੋ ਸੌ ਪਚਾਨਵੇਂ ਦਾ ਕੇਸ ਪਿਆ ਅਰਚਨਾ ਦੇ ਬਰਖਲਾਫ, ਏਸੀ ਸੋਚ ਅਧੀਨ ਕੀਤਾ ਹੈ ਕਿ ਦਰਬਾਰ ਸਾਹਿਬ ਨਾਮ ਤੀਰਥ ਹੈ, ਨਾ ਕਿ ਹੋਰ ਕੋਈ ਥਾਂ, ਠੀਕ ਹੈ ਨਾ ਜੀ? ਸੋ ਇਸ ਕਰਕੇ ਅਸੀਂ ਅੱਜ ਐਸਜੀਪੀਸੀ ਨੂੰ ਕਹਿਣ ਆਏ ਹਾਂ ਕਿ ਜਿਹੜਾ ਯੋਗਾ ਦਿਵਸ ਸਰਕਾਰ ਮਨਾਉਂਦੀ ਹੈ, ਉਹ ਇੱਕ ਰਾਹ ਹੈਗਾ ਹਿੰਦੂ ਫਲਸਫੇ ਨੂੰ ਲੋਕਾਂ 'ਚ ਵਸਾਉਣ ਦਾ, ਕਿਉਂਕਿ ਇਹ ਸਿੱਧਾ ਪਤੰਜਲੀ ਤੇ ਵੇਦਾਂ ਵਿੱਚੋਂ ਨਿਕਲਦਾ ਹੈਗਾ। ਤੇ ਇਹਨੂੰ ਆਪਾਂ ਚੈਲੰਜ ਕਰਕੇ ਆਪਣੇ ਗੱਤਕੇ ਤੇ ਜਿਹੜੇ ਹੋਰ ਧਰਮਾਂ ਦੇ ਹੋਰ ਉਹਨਾਂ ਦੇ ਅਭਿਆਸ ਹੈਗੇ ਆ, ਉਹ ਆਪਣੇ 'ਚ ਕਰਨ। ਇਹ ਜ਼ਰੂਰੀ ਨਾ ਹੋਏ ਕਿ ਹਰੇਕ ਹਿੰਦੂ ਧਰਮ ਦੇ ਸੋਚ ਅਧੀਨ ਹੀ ਉਰੇ ਪੜ੍ਹ ਲਿਖ ਸਕੇ।
ਬਿਲਕੁਲ ਮਾਨ ਸਾਹਿਬ, ਤੁਸੀਂ ਗੱਲ ਕਰ ਰਹੇ ਹੋ ਕਿ ਯੋਗਾ ਹਿੰਦੂ ਧਰਮ ਦੇ ਨਾਲ ਜੁੜਿਆ ਹੋਇਆ ਹੈ। ਯੋਗਾ ਇੱਕ ਇਟਸੈਲਫ ਐਕਸਰਸਾਈਜ਼ ਹੈਗੀ ਆ ਕਿ ਜੇ ਬੰਦਾ ਆਪਣੇ ਸਰੀਰ ਨੂੰ ਐਕਸਰਸਾਈਜ਼ ਕਰ ਰਿਹਾ ਹੈ, ਕਿਸੇ ਤਰੀਕੇ ਯੋਗਾ ਅਭਿਆਸ ਕਰ ਰਿਹਾ ਹੈ, ਇਹ ਕਿਸੇ ਕਿਸੇ ਵੀ ਮਾਮਲੇ 'ਚ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਹਿੰਦੂਆਂ ਹਿੰਦੂ ਨੂੰ ਪ੍ਰਮੋਟ ਕਰ ਰਿਹਾ, ਹਿੰਦੂਇਜ਼ਮ ਨੂੰ ਪ੍ਰਮੋਟ ਕਰ ਰਿਹਾ, ਇਹ ਮੇਰਾ ਨਹੀਂ ਖਿਆਲ ਹੈ ਕਿ ਕਿਸੇ ਮਾਮਲੇ ਦੇ ਵਿੱਚ ਇਹਦੇ 'ਚ ਹਿੰਦੂ ਨੂੰ ਪ੍ਰਮੋਟ ਕਰ ਰਿਹਾ ਕੀਤਾ ਜਾ ਰਿਹਾ।
ਨਹੀਂ, ਜੇ ਤੁਸੀਂ ਦੇਖੋ ਇਹ ਸਿੱਧੀ ਸ਼ਾਸਤਰਾਂ ਤੋਂ ਆਉਂਦੀ ਹੈ, ਪਤੰਜਲੀ ਤੋਂ ਆਉਂਦੀ ਹੈ। ਜੇ ਰਾਮਦੇਵ ਜੀ ਤੁਸੀਂ ਕਹੋ ਕਿ ਹਿੰਦੂ ਨਹੀਂ ਹੈ ਤੇ ਹਿੰਦੂ ਸੋਚ ਨਹੀਂ ਰੱਖਦੇ, ਤਾਂ ਮੇਰਾ ਖਿਆਲ ਇਹ ਤੁਹਾਡੀ ਗਲਤਫਹਿਮੀ ਹੈਗੀ ਹੈ। ਜੇ ਸਰੀਰ ਨੂੰ ਸੰਭਾਲਣ ਦੀ ਗੱਲ ਹੈ, ਫਿਰ ਭਾਰਤ ਦੇ ਵਿੱਚ ਹੋਰ ਵੀ ਅਭਿਆਸ ਹੈਗੇ ਆ, ਫਿਰ ਉਸ ਦਿਨ ਅਸੀਂ ਗੱਤਕਾ ਕਿਉਂ ਨਹੀਂ ਸਿਖਾ ਸਕਦੇ? ਜਿਹੜਾ ਆ ਕਲਪੱਟੂ ਮੇਰਾ ਖਿਆਲ ਕੇਰਲਾ ਦਾ ਹੈਗਾ, ਉਹ ਕਿਉਂ ਨਹੀਂ ਸਿਖਾਇਆ ਜਾ ਸਕਦਾ ਹੈਗਾ? ਠੀਕ ਹੈ ਨਾ ਜੀ? ਇਹ ਜਿਹੜੀ ਪ੍ਰਮੋਸ਼ਨ ਹੈਗੀ ਹੈ ਇੱਕ ਤਰਫੀ ਹੈਗੀ ਹੈ ਔਰ ਇਸ ਨੂੰ ਅੱਖਾਂ ਦੇ ਸਾਹਮਣੇ ਨਿਊਟਰਲ ਦਿਖਾਇਆ ਜਾਏ ਕਿ ਐਕਸਰਸਾਈਜ਼ ਹੈ, ਪਰ ਇਹਦਾ ਇਤਿਹਾਸ ਤੇ ਇਹਦੀ ਸੋਚ ਬਿਲਕੁਲ ਹਿੰਦੂ ਫਲਸਫੇ ਨਾਲ ਜੁੜੀ ਹੋਈ ਹੈਗੀ ਹੈ। ਔਰ ਜੇ ਆਪਾਂ ਦਾ ਮਕਸਦ ਹੈਗਾ ਐਕਸਰਸਾਈਜ਼, ਫਿਰ ਉੱਥੇ ਫਿਜ਼ੀਓਥੈਰੇਪੀ ਅਧੀਨ ਉੱਥੇ ਹੋਰ ਜਿਹੜੇ ਅਭਿਆਸ ਹੈਗੇ ਆ, ਜਿਮਨੈਸਟਿਕਸ ਹੈਗਾ, ਉਹ ਕਿਉਂ ਨਹੀਂ ਅਲਾਊਡ ਹੈਗੇ? ਜੇ ਸਰੀਰ ਸੰਭਾਲਣਾ ਹੈ, ਕੱਲਾ ਯੋਗਾ ਹੀ ਕਿਉਂ? ਠੀਕ ਹੈ ਨਾ ਜੀ? ਇਹ ਕੋਈ ਨਿਰਪੱਖਤਾ ਦੀ ਗੱਲ ਨਹੀਂ ਹੈ, ਇਹ ਇੱਕ ਪਾਰਟਿਕੂਲਰ ਸੋਚ ਦੀ ਗੱਲ ਹੈ, ਠੀਕ ਹੈ ਨਾ? ਜੇ ਸਰੀਰ ਸੰਭਾਲਣਾ ਹੈ ਤੇ ਜੇ ਯੋਗਾ ਦਿਹਾੜੇ ਨੂੰ ਅਸੀਂ ਗੱਤਕੇ ਦਾ ਪ੍ਰੈਕਟਿਸ ਕਰ ਲਈਏ ਤੇ ਸਰੀਰ ਸੰਭਾਲ ਲਈਏ, ਫਿਰ ਸਰਕਾਰ ਨੂੰ ਕੀ ਹੈ?
ਦੇਖੋ, ਯੋਗਾ ਕਰਨਾ ਜਾਂ ਐਕਸਰਸਾਈਜ਼ ਕਰਨਾ, ਅੰਗਰੇਜ਼ੀ 'ਚ ਐਕਸਰਸਾਈਜ਼ ਕਿਹਾ ਜਾਂਦਾ ਹੈ ਔਰ ਯੋਗਾ ਮੇਰੇ ਖਿਆਲ ਆਮ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਹੈ। ਇਹ ਤਾਂ ਇੱਕ ਜਨਰਲ ਪ੍ਰੈਕਟਿਸ ਹੁੰਦੀ ਹੈ, ਇਹਦੇ 'ਚ ਕੋਈ ਧਰਮ ਜਾਂ ਹੋਰ ਕੋਈ ਕਿੱਤਾ ਕਿਸੇ ਮਾਮਲੇ 'ਚ ਨਹੀਂ ਆਉਂਦਾ। ਜੇ ਇਸੇ ਦੇ ਅਧੀਨ, ਯੋਗਾ ਦੇ ਅਧੀਨ ਹੀ ਅਸੀਂ ਜਿਹੜੀਆਂ ਹੁਣ ਅੱਜ ਕੱਲ੍ਹ ਅਜੋਕੇ ਸਮੇਂ ਤੇ ਐਕਸਰਸਾਈਜ਼ ਕਰ ਰਹੇ, ਐਰੋਬਿਕਸ ਚੱਲ ਰਹੀਆਂ ਨੇ, ਉਹ ਸਾਰੀਆਂ ਐਕਸਰਸਾਈਜ਼ ਯੋਗਾ ਤੋਂ ਹੀ ਆਈਆਂ ਨੇ, ਤੇ ਉਹਨਾਂ ਤੇ ਸਾਨੂੰ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ ਉਹ ਤਾਂ ਹੋਣਾ ਹੀ ਨਹੀਂ ਚਾਹੀਦਾ।
ਮੇਰਾ ਖਿਆਲ ਵੱਖ-ਵੱਖ ਸਮੇਂ ਤੇ ਵੱਖ-ਵੱਖ ਐਕਸਰਸਾਈਜ਼ ਹੋਈਆਂ ਹੈਗੀਆਂ, ਉਹ ਇਸ ਅਭਿਆਸ ਤੋਂ ਆਈਆਂ ਨਹੀਂ ਆਈਆਂ ਡਿਬੇਟੇਬਲ ਹੈ, ਪਰ ਜੇ ਸਿਰਫ ਐਕਸਰਸਾਈਜ਼ ਮਕਸਦ ਹੈ ਤਾਂ ਫਿਰ ਸਿਰਫ ਯੋਗਾ ਕਿਉਂ?
ਹੂੰ ਹੂੰ ਠੀਕ ਹੈ,
ਕੋਈ ਵੀ ਕਰ ਲਓ, ਠੀਕ ਹੈ ਨਾ? ਸੋ ਮੈਂ ਤਾਂ ਨਹੀਂ ਕਹਿ ਰਿਹਾ ਕਿ ਯੋਗਾ ਨਾ ਕਰੋ, ਮੈਂ ਤਾਂ ਕਹਿ ਰਿਹਾ ਕਿ ਇਸ ਦਿਹਾੜੇ ਨੂੰ ਅਸੀਂ ਗੱਤਕਾ ਵੀ ਕਰ ਲਈਏ, ਠੀਕ ਹੈ ਨਾ ਜੀ?
ਓਕੇ।
ਜਿਹੜਾ ਧਾਰਾ ਪੱਚੀ ਹੈ ਉਹ ਕਹਿੰਦੇ ਤੁਸੀਂ ਹਰੇਕ ਆਪਣਾ ਰਿਲੀਜਨ ਪ੍ਰੈਕਟਿਸ ਕਰ ਸਕਦੇ ਹੋ। ਅਠਾਈ ਕਹਿੰਦੀ ਹੈ ਕਿ ਸਕੂਲਾਂ 'ਚ ਕਿਸੇ ਇੱਕ ਧਰਮ ਦਾ ਵਾਧਾ ਨਹੀਂ ਹੋਣਾ ਚਾਹੀਦਾ, ਤੇ ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਇੱਕੀ ਤਰੀਕ ਨੂੰ ਗਤਕਾ ਵੀ ਹੋਣਾ ਚਾਹੀਦਾ ਹੈਗਾ, ਠੀਕ ਹੈ ਨਾ ਜੀ। ਜੇ ਤੁਸੀਂ ਕਹਿੰਦੇ ਹੋ ਕਿ ਕਿਸੇ ਨੂੰ ਇਤਰਾਜ਼ ਯੋਗਾ ਤੇ ਨਹੀਂ ਹੋਣਾ ਚਾਹੀਦਾ, ਫਿਰ ਗੱਤਕੇ ਤੇ ਕੀ ਇਤਰਾਜ਼ ਹੈ? ਫਿਰ ਉਹ ਵੀ ਉਦਣ ਹੋ ਲੈਣ ਦਿਓ, ਠੀਕ ਹੈ ਨਾ ਜੀ। ਸੋ ਦੂਜੀ ਗੱਲ ਦੇਖੋ, ਜਦ ਤੁਸੀਂ ਇਹਦੇ ਆਸਣ ਕਰਦੇ ਹੋ ਯੋਗਾ ਦੇ, ਹੁਣ ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋ, ਜਦ ਅਸੀਂ ਸੂਰਿਆ ਨਮਸਕਾਰ ਕਰ ਰਹੇ ਹੈਗੇ ਆ, ਹੁਣ ਸਿੱਖ ਤਾਂ ਨਹੀਂ ਨਾ ਸੂਰ ਦੇਵਤਾ ਨੂੰ ਪੂਜਦੇ ਹੈਗੇ, ਠੀਕ ਹੈ ਨਾ ਜੀ।
ਜੀ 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 ਬਿਲਕੁਲ
ਜਦ ਤੁਸੀਂ ਸਾਹ ਦੇ ਨਾਲ ਓਮ ਦਾ ਕਰਦੇ ਹੈਗੇ ਹੋ ਤੇ ਅਸੀਂ ਏਕ ਓਮਕਾਰ ਕਹਿੰਦੇ ਹੈਗੇ ਆ, ਠੀਕ ਹੈ ਨਾ ਜੀ। ਇਹ ਇਹ ਚੀਜ਼ਾਂ ਇਹਦੇ ਵਿੱਚ ਅਭਿਆਸ 'ਚ ਹੈਗੀਆਂ। ਇਹ ਤੁਸੀਂ ਜੇ ਸੋਚੋ ਸਿਰਫ ਸਰੀਰ ਦੀ ਸੰਭਾਲ ਵਾਸਤੇ ਹੈ, ਇਹ ਤੁਹਾਡੀ ਗਲਤਫਹਿਮੀ ਹੈ। ਇਹ ਪਤੰਜਲੀ ਗ੍ਰੰਥ ਪੜ੍ਹੋ, ਵੇਦਾਂ 'ਚੋਂ ਬਣਿਆ ਹੋਇਆ ਗ੍ਰੰਥ ਹੈਗਾ, ਉਹਦੇ ਵਿੱਚ ਰੱਬ ਨੂੰ ਪ੍ਰਾਪਤੀ ਯੋਗਾ ਰਾਹੀਂ, ਠੀਕ ਹੈ ਨਾ ਜੀ। ਤਾਂ ਹੀ ਤਾਂ ਰਾਮਦੇਵ ਆਦਿ ਇਹਨੂੰ ਪ੍ਰੈਕਟਿਸ ਕਰਕੇ ਆਪਣੇ ਆਪ ਨੂੰ ਰਾਮ ਪੁਜਾਰੀ ਕਹਿੰਦੇ ਹੈਗੇ ਆ, ਠੀਕ ਹੈ ਨਾ ਜੀ, ਕਿਉਂਕਿ ਇਹਦੇ ਰਾਹੀਂ ਉਹ ਰੱਬ ਦੀ ਪ੍ਰਾਪਤੀ ਕਰ ਰਹੇ ਹੈਗੇ ਆ।
ਜੀ।
ਸੋ ਇਹ ਕਹਿ ਦੇਣਾ ਕਿ ਇਹ ਧਰਮ ਨਿਰਪੱਖ ਹੈ, ਇਹ ਤਾਂ ਮਤਲਬ ਇੱਕ ਤਰ੍ਹਾਂ ਅੱਖਾਂ 'ਤੇ ਧੂੜ ਪਾਉਣ ਵਾਲੀ ਗੱਲ ਹੈ।
ਮਾਨ ਸਾਹਿਬ, ਇਸ ਯੋਗਾ ਦੇ ਉੱਤੇ ਵਿਸ਼ੇ ਦੇ ਉੱਤੇ ਤੁਸੀਂ ਅੱਜ ਇੱਕ ਮੰਗ ਪੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਹੈ। ਸਿੱਖਾਂ ਦੀਆਂ ਬਹੁਤ ਸੰਸਥਾਵਾਂ ਨੇ, ਕਈ ਟਕਸਾਲਾਂ ਨੇ, ਦਮਦਮੀ ਟਕਸਾਲ ਹੈ, ਨਿਹੰਗ ਸਿੰਘ ਜਥੇਬੰਦੀਆਂ ਨੇ, ਹੋਰ ਵੀ ਕਈ ਇਹੋ ਜਿਹੇ ਉਦਾਸੀਏ ਨੇ, ਉਹਨਾਂ ਨੇ ਅੱਜ ਤੱਕ ਇਸ ਵਿਸ਼ੇ ਦੇ ਉੱਤੇ ਕਦੀ ਕੋਈ ਟਿੱਪਣੀ ਨਹੀਂ ਕੀਤੀ, ਕਦੀ ਕੋਈ ਉੱਤੇ ਸਵਾਲ ਨਹੀਂ ਚੁੱਕਿਆ। ਅੱਜ ਸ਼੍ਰੋਮਣੀ ਅਕਾਲੀ ਦਲ ਮਾਨ ਨੇ ਹੀ ਇਹ ਸਵਾਲ ਚੁੱਕਿਆ। ਮਾਨ ਕਿੰਨੇ ਕਿਉਂ ਚੁੱਕਿਆ ਸਵਾਲ ਇਕੱਲੇ?
ਨਹੀਂ, ਇਹ ਅਸੀਂ ਇੰਟਰਨੈਸ਼ਨਲ ਗਤਕਾ ਦਿਹਾੜਾ ਪਿਛਲੇ ਪੰਜ ਛੇ ਸਾਲਾਂ ਚੋਂ ਲਗਾਤਾਰ ਜਦੋਂ ਦਾ ਯੋਗਾ ਦਿਹਾੜਾ ਬਣਾਇਆ ਗਿਆ, ਅਸੀਂ ਨਾਲ ਦੀ ਨਾਲ ਇਹਨੂੰ ਪ੍ਰੈਕਟਿਸ ਕਰ ਰਹੇ ਹੈਗੇ ਆ। ਇਹਦੇ ਵਿੱਚ ਜਿਹੜੀਆਂ ਸੰਸਥਾਵਾਂ ਹੈਗੀਆਂ, ਉਹਦੇ ਵਿੱਚ ਜਿਵੇਂ ਹੁਣ ਧੁੰਮਾ ਸਾਹਿਬ ਮਹਾਰਾਸ਼ਟਰ 'ਚ ਆਰ ਐਸ ਐਸ ਬੀਜੇਪੀ ਦੇ ਪੱਖ ਦੇ ਵਿੱਚ ਭੁਗਤ ਕੇ ਆਏ ਆ, ਮਿਲ ਕੇ ਆਏ ਆ, ਉਹਨਾਂ ਦਾ ਪ੍ਰਚਾਰ ਕੀਤਾ ਹੈ। ਜਿਹੜਾ ਗੁਰਬਾਣੀ 'ਚ ਸਾਨੂੰ ਤੀਰਥਾਂ ਤੋਂ ਮਨਾ ਕੀਤਾ ਹੈ, ਉਹ ਕੁੰਭ ਮੇਲੇ 'ਚ ਹੋ ਕੇ ਆਏ ਹੈਗੇ ਆ। ਇਹ ਅਸੀਂ ਦੇਖ ਰਹੇ ਹਾਂ ਕਿ ਦਿਨ ਪਰ ਦਿਨ ਸਾਡੇ ਧਰਮ ਦਾ ਇੱਕ ਤਰ੍ਹਾਂ ਦਾ, ਜਿਵੇਂ ਪਹਿਲਾਂ ਬੋਧੀਆਂ ਨਾਲ ਹੋ ਚੁੱਕਿਆ, ਜੈਨੀਆਂ ਨਾਲ ਹੋ ਚੁੱਕਿਆ, ਉਹ ਵਿੱਚ ਰਲੇਵਾਂ ਕਰਨਾ ਚਾਹੁੰਦੇ ਆ। ਤੇ ਅਸੀਂ ਆਪਣੇ ਕੌਮ ਨੂੰ, ਆਪਣੀਆਂ ਸੰਸਥਾਵਾਂ ਨੂੰ ਸੁਚੇਤ ਕਰਨ ਆਏ ਹਾਂ ਕਿ ਗੁਰੂ ਸਾਹਿਬ ਨੇ ਨਾ ਹਮ ਹਿੰਦੂ ਨਾ ਮੁਸਲਮਾਨ, ਜਿਹੜੇ ਇਤਿਹਾਸਿਕ ਗ੍ਰੰਥ ਹੈਗੇ ਆ, ਪੁਰਾਣ ਕੁਰਾਨ, ਇਹਨਾਂ ਤੋਂ ਸਾਨੂੰ ਵਾਂਝਾ ਹੋ ਕੇ ਇੱਕ ਨਵਾਂ ਰਾਹ ਦੱਸਿਆ ਹੈਗਾ। ਤੇ ਉਹ ਰਾਹ ਤੇ ਤੁਰਦੇ ਹੋਏ ਅਸੀਂ ਇੱਕ ਦੂਜੇ ਨੂੰ ਸੁਚੇਤ ਰੱਖੀਏ। ਅਸੀਂ ਪੰਥ ਹੈ, ਇੱਕ ਦੂਜੇ ਨੂੰ ਸਮਝਾਈਏ ਕਿ ਆਹ ਹੈਗਾ, ਜੇ ਮੇਰੇ 'ਚ ਕੋਈ ਗਲਤੀ ਹੈ ਕੋਈ ਹੋਰ ਵੀਰ ਆ ਕੇ ਦੱਸ ਦੇ। ਸੋ ਅਸੀਂ ਇਸ ਸੰਸਥਾ ਨੂੰ ਸੁਚੇਤ ਕਰਨ ਆਏ ਹਾਂ ਕਿ ਗੁਰੂ ਸਾਹਿਬ ਨੇ ਇੱਕ ਨਿਵੇਕਲਾ ਰਾਹ ਸਾਨੂੰ ਦਿੱਤਾ ਸੀਗਾ ਤੇ ਉਹਦੇ ਤੋਂ ਤਿੜਕ ਰਹੇ ਹਾਂ, ਤੇ ਇਹਦੇ ਬਾਰੇ ਵਿਚਾਰ ਕੀਤਾ ਜਾਏ ਔਰ ਆਪਣੀ ਮੰਗ ਰੱਖੀ ਜਾਏ, ਆਪਣਾ ਹੱਕ ਰੱਖਿਆ ਜਾਏ।
ਸ਼ੁਕਰੀਆ ਜੀ। ਸੋ ਇਮਾਨ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅੱਜ ਇੱਕ ਯੋਗਾ ਦਿਵਸ ਜਿਹੜਾ ਕਿ ਇੱਕੀ ਜੂਨ ਨੂੰ ਮਨਾਇਆ ਜਾ ਰਿਹਾ ਹੈ, ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਜਾਂਦਾ ਹੈ, ਇਸ ਦੇ ਖਿਲਾਫ ਇੱਕ ਮੰਗ ਪੱਤਰ ਸ਼੍ਰੋਮਣੀ ਕਮੇਟੀ ਨੂੰ ਦਿੱਤਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਮੰਗ ਪੱਤਰ ਦਿੱਤਾ ਹੈ ਕਿ ਇੱਕੀ ਤਰੀਕ ਨੂੰ ਯੋਗਾ ਦਿਵਸ ਮਨਾਇਆ ਜਾਏ, ਜਿਸ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਇਤਰਾਜ਼ ਹੈ। ਸਿੱਖ ਕੌਮ ਦੇ ਵਿੱਚ ਇਸ ਦਿਵਸ ਨੂੰ, ਯਾਨੀ ਯੋਗਾ ਦਿਵਸ ਨੂੰ ਇਤਰਾ ਮਨਾਇਆ ਨਹੀਂ ਜਾ ਸਕਦਾ। ਸੋ ਇਹ ਇੱਕ ਇਤਰਾਜ਼ ਸੀਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਦਿੱਤਾ ਗਿਆ ਹੈ ਕਿ ਇੱਕ ਮੈਮੋਰੰਡਮ ਦਿੱਤਾ ਗਿਆ ਹੈ ਜਿਹਦੇ ਵਿੱਚ ਇਸ ਦਿਹਾੜੇ ਨੂੰ ਗਤਕਾ ਦਿਵਸ ਵਜੋਂ ਮਨਾਇਆ ਜਾਏ, ਇਹ ਗੱਲ ਕਹੀ ਗਈ ਹੈ ਔਰ ਗਤਕਾ ਦਿਵਸ ਨੂੰ Promote ਕਰਨ ਦੀ ਗੱਲ ਵੀ ਕਹੀ ਗਈ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।